ਜਨਮ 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 ਤਾ ਵਿਛੜਿਆ ਮਿਲਿਆ ਸਾਦ ਗਿਰਬਾ ਸਾਦ ਹਰਿਆ ਸੁਮਤ ਪਾਏ ਨਾਮ ਫਿਰ ਆਏ ਗੋਬਾ ਸਮਾ ਤਿਆਗਤੀ ਸੰਗ ਜੋਤ ਮਿਲਾ ਪਰਵਸਾ ਅੰਮ੍ਰਿਤ ਤਾਰਾ ਅੰਮ੍ਰਿਤ ਤਾਰਾ ਮਨ ਪੀਵੇ ਸੁਣ ਸਬਦ ਵਿਚਾਰਾ ਮਨ ਪੀਵੇ ਸੁਣ ਸਬਦ ਵਿਚਾਰਾ ਜਿਮ ਜਿਮ ਵਰਸਾ ਜੇ ਮਨਮ ਵਰਸਾ ਅੰਮ੍ਰਿਤ ਧਾਰਾ ਅੰਮ੍ਰਿਤ ਧਾਰਾ ਅੰਮ੍ਰਿਤ ਧਾਰਾ ਅੰਮ੍ਰਿਤ ਧਾਰਾ ਆਹ ਆਖਿ ਜੰ ਜਨ ਵਰਸੇ ਅੰਮ੍ਰਿਤ ਧਾਰਾ ਮਨ ਪੀਵੇ ਸੁਨ ਸਭ ਦੇ ਵਿਚਾਰਾ ਤਨਪਾਖ ਸਮਝਦਾ ਮੈਂ ਆਪਣੇ ਸੰਤਾ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ ਹਾਜ਼ਰੀ ਭਰਨ ਦਾ ਸੁਪਾਖ ਸਮਾਪਤ ਹੋਇਆ ਸਵੇਰ ਦੇ ਤਿੰਨ ਜਗ੍ਹਾ ਤੇ ਕੀਰਤਨ ਸੰਤ ਖੁਸ਼ੀ ਦਾ ਸਮਾਗਮ ਅੰਤਮਰਦਾਸ ਤੇ ਫਿਰ ਸੋਦਰ ਦੀ ਹਾਜ਼ਰੀ ਭਰੀ ਤੇ ਅਚਾਨਕ ਹੀ ਸਾਡੇ ਵੀਰ ਮਨਜੀਤ ਸਿੰਘ ਜੀ ਦਾ ਫੋਨ ਆਇਆ ਹਾਜ਼ਰੀ ਭਰੋ ਤੋਂ ਆਪਣੇ ਆਪ ਤੇ ਮੈਂ ਵੱਡੇ ਪਾਖ ਸਮਝਦਾ ਸਾਡੇ ਬਹੁਤ ਹੀ ਪਿਆਰੇ ਰਾਗੀ ਸਹਿਬਾਨ ਭਾਈ ਮਨਵੀਰ ਸਿੰਘ ਜੀ ਰਾਜੂ ਵੀਰ ਫਰੀਦਕੋਟ ਤੋਂ ਇਹਨਾਂ ਰੂਹਾਂ ਦੇ ਦੰਸਣ ਹੋਏ ਬਾਬਾ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਬਖਸ਼ਿਸ਼ ਕਰ ਰਹੇ ਹਾਂ ਗੁਰੂ ਇਸੇ ਤਰ੍ਹਾਂ ਹੀ ਸਿਰ ਤੇ ਮੇਰ ਪਰ ਆਤਰਾ ਕੇ ਲੈ ਸੇਵਾ ਲੈ ਤੇ ਰਹਿ ਹੋ ਜਾਂ ਭੁੱਲਾ ਚੁੱਕਾਂ ਦੀ ਮਾਫੀ ਵਾਹਿਗੁਰੂ ਜੀ ਕੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਇਹ ਸੰਨ ਗੁਰਮੁਖ ਪਿਆਰੇ ਪਾਈਸ ਆਮ ਸਿੰਘ ਜੀ ਕੈਨੇਡਾ ਵਾਲੇ ਬੜੇ ਪਿਆਰ ਦੇ ਨਾਲ ਬੜਾ ਹੀ ਰਸ ਆ ਰਿਹਾ ਸੀ ਸਤਿਗੁਰਾਂ ਦੀ ਕਿਰਪਾ ਸੀ ਆਓ ਗੁਰਮੁਖ ਪਿਆਰੇ ਭਾਈ ਰਾਜੂ ਜੀ 2:00 ਵਜੇ 1:40 ਮਿੰਟ